ਗੱਲ ਨੀ, ਕਿੰਨਾ ਚਿਰ ਰਹੂ ਉੱਥੇ? ਇੱਥੇ ਧੱਕੇ ਖਾਂਦੀ ਫਿਰੂਗੀ। ਨਾ ਉਹ ਕਹਿੰਦਾ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ ਰਹਿਣਾ। ਜਿਹੜੇ ਸਾਨੂੰ ਅ, ਬਦਨਾਮ ਕਰਦੇ ਨੇ ਨਾ, ਐਂ ਹੋ ਗਿਆ ਜੀ, ਉਹ ਕਈ ਰੌਲਾ ਪਾ ਰਹੇ ਨੇ ਸੋਸ਼ਲ ਮੀਡੀਆ ਤੇ। ਅ, ਹੁਣ ਦੱਸਣ ਇਹਨਾਂ ਦਾ ਪਿਆਰ ਆ ਉੱਥੇ Pakistan ਨਾਲ, ਆਹ ਹੋ ਗਿਆ ਹੁਣ ਤੁਹਾਡੀਆਂ ਧੀਆਂ ਨੂੰ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਮੁਸਲਮਾਨਾਂ ਨੂੰ ਤੁਸੀਂ ਹਰ ਟਾਈਮ ਗਾਲਾਂ ਕੱਢਦੇ ਹੋ, ਸਾਡੇ ਸ- ਸਾਰੇ ਹਿੰਦੂ ਵੀ ਸਾਡੇ ਭਰਾ ਨੇ, ਮੁਸਲਮਾਨ ਵੀ ਸਾਡੇ ਭਰਾ, ਸਾਰਿਆਂ ਦਾ ਸਤਿਕਾਰ ਕਰਦੇ ਆ। ਹਰੇਕ ਧਰਮ ਦੇ ਵਿੱਚ ਖੱਚ ਬੰਦੇ ਹੁੰਦੇ ਨੇ। ਤੁਸੀਂ
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਦੋਸਤੋ, ਤੁਹਾਨੂੰ ਪਤਾ ਹੈ ਕਿ ਸਰਬਜੀਤ ਕੌਰ ਉਰਫ ਨੂਰ ਹੁਸੈਨ, ਉਹਨਾਂ ਦਾ ਬੜਾ ਵੱਡਾ ਮੁੱਦੇ ਤੇ ਗੱਲ ਛਿੜੀ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ ਅ, ਨਿਹੰਗ ਸਿੰਘ ਰਾਜਾ ਰਾਜ ਸਿੰਘ, ਉਹਨਾਂ ਦਾ ਇੱਕ ਬਿਆਨ ਆਇਆ।
ਹਾਂਜੀ।
ਉਹ ਕਹਿੰਦੇ ਪਏ ਨੇ ਕਿ ਉਹਨੂੰ ਸੰਗਲ ਪਾ ਕੇ ਕਿਆ ਇੰਡੀਆ 'ਚ ਲਿਆਉਣਾ ਚਾਹੀਦਾ ਕਿ ਨਹੀਂ, ਬਲਕਿ ਉਹਨਾਂ ਨੇ ਤੇ ਇਹ ਵੀ ਕਿਹਾ ਕਿ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਯਾਨੀ ਕਿ ਉਹਨਾਂ ਦੇ ਬੜੇ ਬੋਲਡ ਸਟੇਟਮੈਂਟ ਆਏ ਨੇ ਇਸ ਹਵਾਲੇ ਦੇ ਨਾਲ। ਬਾਕੀ ਸਾਰਾ ਜੋ ਬਿਆਨ ਇਸ ਵੀਡੀਓ 'ਚ ਆਪਾਂ ਦੇਖਦੇ ਹਾਂ ਦੋਸਤੋ, ਤੇ ਐਂਡ ਤੇ ਰਿਵਿਊ ਕਰਾਂਗੇ ਕਿ ਕਿਆ ਜੋ ਬ- ਬੀਬੀ ਸਰਬਜੀਤ ਕੌਰ ਨੇ ਕੀਤਾ ਹੈ, ਉਹਦੀ ਵਜ੍ਹਾ ਤੋਂ ਸਿੱਖਾਂ ਦੇ ਜਜ਼ਬਾਤ ਮਜਰੂਹ ਹੋਏ ਨੇ ਕਿ ਨਹੀਂ, ਕਿਆ ਉਹਨੇ ਠੀਕ ਕੀਤਾ ਕਿ ਗਲਤ।
ਹਾਂਜੀ।
ਜਦੋਂ ਆਪਦੀ ਮਰਜ਼ੀ ਨਾਲ ਗਿਆ ਸੀ, ਕਰਾਉਣਾ ਕੀ ਇਹੋ ਜਿਹੀ ਇਹੋ ਜਿਹੇ ਗਾਹਾਂ ਉਹ ਨੇ ਜਿਹੜੇ ਲੈ ਕੇ ਬੈਠੇ ਨੇ ਉਹਨਾਂ ਨੂੰ, ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹਨਾਂ ਉਹ ਗਾਹਾਂ ਉਹਨਾਂ ਦੇ ਵੀ ਰਫੜ ਪਊ, ਕੋਈ ਗੱਲ ਨਹੀਂ, ਕਿੰਨਾ ਚਿਰ ਰਹੂ ਉੱਥੇ? ਇੱਥੇ ਧੱਕੇ ਖਾਂਦੀ ਫਿਰੂਗੀ। ਨਾ ਉਹ ਕਹਿੰਦਾ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ ਰਹਿਣਾ। ਜਿਹੜੇ ਦ- ਜਨਾਨੀ ਦੇ ਦਿਮਾਗ ਦੇ ਵਿੱਚ ਹੋਵੇ, ਅਸੀਂ ਤਾਂ ਉਹਨੂੰ ਲਾਹਨਤਾਂ ਪਾਵਾਂਗੇ।
ਪਰ ਕਹਿੰਦੇ ਸੰਗਲ ਪਾ ਕੇ ਲਿਆਉਣਾ ਚਾਹੀਦਾ ਕਹਿੰਦੇ ਸਰਬਜੀਤ ਕੌਰ ਨੂੰ।
ਅਸੀਂ ਕਰਾਉਣਾ ਕੀ ਆ ਜਦੋਂ ਛੱਡ ਕੇ ਸਾਰਾ ਕੁਝ ਚਲੀ ਗਈ, ਆਪਦੀ ਮਰਜ਼ੀ ਨਾਲ ਗਈ, ਉਹਨੂੰ ਕੋਈ ਧੱਕੇ ਨਾਲ ਕਿਸੇ ਨੇ ਰੱਖਿਆ?
ਉਹ ਲੋਕ ਕਿਉਂ ਚਾਹੁੰਦੇ ਨੇ ਕਿ ਇਸ ਨੂੰ ਵਾਪਸ ਬੁਲਾਓ? ਅਸੀਂ ਵਾਪਸ ਬੁਲਾ ਕੇ ਕਰਨਾ ਕੀ ਆ?
ਉਹ ਲਿਆ ਕੇ ਆਪਦੇ ਘਰੇ ਰੱਖ ਲਓ ਭਾਈ, ਉਹ ਜੇ ਤੁਹਾਨੂੰ ਜ਼ਿਆਦਾ ਉਹਦਾ ਹੇਜ ਆਉਂਦਾ, ਰੱਖੋ ਘਰੇ ਆਪਦੇ। ਉੱਥੇ ਰੌਲਾ ਪਾਉਂਦੇ ਫਿਰਦੇ ਨੇ, ਸਿੱਖਾਂ ਨੂੰ ਬਦਨਾਮ ਕਰਦੇ ਫਿਰਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਹਿੰਦੂਆਂ ਦੀਆਂ ਜ- ਜਿਹੜੀਆਂ ਕੁੜੀਆਂ ਨੇ, ਉਹ ਮੁਸਲਮਾਨਾਂ ਦੇ ਘਰ ਨਹੀਂ ਵਿਆਹੀਆਂ?
ਤੁਹਾਨੂੰ ਲੱਗਦਾ ਕਿ ਉਸ ਨੂੰ ਪਲਾਨ ਕੀਤਾ ਗਿਆ ਹੋਵੇਗਾ? ਕਿਉਂਕਿ ਉਹ ਕਹਿੰਦੇ ਉਹਦੇ ਘਰ ਆਲੀਸ਼ਾਨ ਕੋਠੀ ਸੀ ਪਿੰਡ ਦੇ ਵਿੱਚ, ਇੱਕ ਵਾਰ ਉਹਦੇ ਘਰੋਂ ਨਗਦੀ ਵੀ ਲੱਖਾਂ ਰੁਪਏ ਬਰਾਮਦ ਹੋਈ ਸੀ।
ਇਹ ਸੁਣਨ 'ਚ ਤਾਂ ਇਹ ਵੀ ਆਇਆ ਵੀ ਉਹਦੇ ਤੇ ਕੋਈ ਕੇਸ ਚੱਲਦਾ ਸੀ, ਉਹਨੂੰ ਦਸ ਸਾਲ ਦੀ ਕੈਦ ਹੋਣੀ ਸੀ, ਹੋ ਸਕਦਾ ਉਹਦੇ ਬਚਣ ਦੀ ਮਰ ਨਿਕਲੀ ਹੋਵੇ।
ਬੋਲਡ punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਨਿਆਲ। ਸਿੱਖ ਜਥੇ ਨਾਲ Pakistan ਗਈ ਸਰਬਜੀਤ ਕੌਰ ਨੂਰ ਹੁਸੈਨ ਬਣ ਗਈ ਔਰ ਇਸਲਾਮ ਧਰਮ ਕਬੂਲ ਕਰ ਲਿਆ, ਜਿਸ ਤੋਂ ਬਾਅਦ ਉਸ ਦੀ ਇਸ ਹਰਕਤ ਦੀ ਸਿੱਖ ਸੰਗਤ, ਪੂਰਾ punjab, ਪੂਰਾ ਭਾਰਤ ਨਿਖੇਧੀ ਕਰ ਰਿਹਾ ਹੈ ਕਿ ਸਾਡੇ ਗੁਰੂ ਸਾਹਿਬ ਦੀ ਧਰਤੀ, ਸਾਡੀਆਂ ਸਿੱਖ ਭਾਵਨਾਵਾਂ ਦੀ ਵਰਤੋਂ ਕਰਕੇ ਜੋ ਉਸਨੇ ਇਹ ਫਰੇਬ ਕੀਤਾ, ਬੇਹੱਦ ਨਿੰਦਣਯੋਗ ਹੈ, ਸ਼ਰਮਨਾਕ ਹੈ।
ਪਰ ਇਸ ਮਸਲੇ ਤੇ ਹੁਣ ਸਰਬਜੀਤ ਕੌਰ ਨੂੰ ਸੁਨੇਹਾ ਕੀ ਜਾਣਾ ਚਾਹੀਦਾ ਹੈ ਚੜ੍ਹਦੇ punjab ਤੋਂ, ਔਰ ਕੀ ਉਸਨੇ ਜੋ ਇਹ ਹਰਕਤ ਕੀਤੀ ਹੈ ਇਸ ਨੂੰ ਲੈ ਕੇ ਉਸਦੇ ਮਨ ਦੇ ਵਿੱਚ ਚੱਲ ਕੀ ਰਿਹਾ ਸੀ? ਹਾਲਾਂਕਿ ਏਜੰਸੀਆਂ ਜਾਂਚ ਕਰ ਰਹੀਆਂ ਨੇ, ਇਸ ਦੇ ਵਿੱਚ ਕੋਈ ਹੋਰ ਵੀ ਪਹਿਲੂ ਸਾਹਮਣੇ ਆ ਸਕਦਾ, ਪਰ ਹੁਣ ਤੱਕ ਜਾਣਨ ਦੀ ਕੋਸ਼ਿਸ਼ ਕਰਾਂਗੇ ਜੋ ਇਹ ਹਰਕਤ ਉਸਨੇ ਕੀਤੀ ਹੈ, ਇਸ ਨਾਲ ਜੋ ਸਿੱਖ ਭਾਵਨਾਵਾਂ ਨੂੰ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਹ ਬਹੁਤ ਨਿੰਦਣਯੋਗ ਹੈ। ਪਹਿਲਾਂ ਵੀ ਅਜਿਹੀ ਘਟਨਾ ਸਾਹਮਣੇ ਆਈ ਹੈ। ਸਾਡੇ ਨਾਲ ਇਸ ਵਕਤ ਨਿਹੰਗ ਬਾਬਾ ਰਾਜਾ ਰਾਜ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਨਾਲ ਉਸਨੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, ਇੱਕ ਨਾਮ ਬਦਨਾਮ ਕੀਤਾ ਇਸ ਮੁਲਕ ਦਾ, ਸਾਡੇ punjab ਦਾ, ਗੁਰੂ ਸਾਹਿਬ ਦੀ ਧਰਤੀ ਦੀ ਵਰਤੋਂ ਕੀਤੀ ਆਪਣੇ ਇਸ਼ਕ ਦੇ ਚੱਕਰਾਂ 'ਚ, ਆਪਣੇ ਉਸਦੇ ਮਨ ਦੇ ਵਿੱਚ ਫਰੇਬ ਸੀ, ਇਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ Pakistan ਜਥਾ ਜਾਂਦਾ ਜੋ ਹਰੇਕ ਸਾਲ ਜਾਂਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੇ ਉੱਤੇ ਜਾਂ ਵਿਸਾਖੀ ਦੇ ਉੱਤੇ। ਇਹਦੇ ਨਾਲ ਇੱਕ ਜਿਹੜੀ ਉਹ ਸਰਬਜੀਤ ਜਥੇ ਨਾਲ ਗਈ, ਇੱਕ ਜਥੇ ਦਾ ਤਾਂ ਬਹਾਨਾ ਲਾਇਆ। ਉਹਦੇ ਪਹਿਲਾਂ ਹੀ ਜੋ ਦੱਸ ਰਹੀ ਆ ਵੀ ਰਿਲੇਸ਼ਨ ਸੀ, ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ, ਅਤੇ ਉੱਥੇ ਜਾ ਕੇ ਜਿਹੜੀ ਉਹ ਜਥੇ 'ਚੋਂ ਫਰਾਰ ਹੋ ਕੇ ਉਹਨੇ ਉੱਥੇ ਆਪਦਾ ਨਿਕਾਹ ਕਰ ਲਿਆ, ਧਰਮ ਬਦਲਿਆ। ਇਹ ਸਿੱਖ ਕੌਮ ਦੀਆਂ ਭਾਵਨਾ ਨਾਲ ਇੱਕ ਖੇਡਿਆ ਗਿਆ ਅਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਇਹੋ ਜਿਹੇ ਮ- ਮਾਮਲੇ ਹੋਰ ਵੀ ਕਈ ਨੇ, ਪਰ ਇਹ ਜਥੇ ਨਾਲ ਜਾਣ ਕਰਕੇ ਅੱਜ ਜਿਹੜੀ ਹੈਗੀ ਉਹ ਸਿੱਖਾਂ ਦੇ ਉੱਤੇ ਟਾਰਗੇਟ ਬਦਨਾਮ ਕਰਨ ਵਾਸਤੇ ਸਾਰੇ ਪਾਸੇ ਹੱਲਾ ਗੁੱਲਾ ਮੱਚ ਗਿਆ ਇਸ ਚੀਜ਼ ਦਾ। ਉੱਥੇ ਸਰਬਜੀਤ ਗਈ, ਉੱਥੇ ਉਹਨਾਂ ਨੇ ਰੱਖ ਲਈ। ਕਈ ਜਥੇਦਾਰ ਸਾਹਿਬ ਦੇ ਉੱਤੇ ਬਹਿਰੂਪੀ ਹੁਣ ਜਿਹੜੇ ਉਹ ਸਵਾਲ ਖੜ੍ਹੇ ਕਰਦੇ ਨੇ, ਉੱਥੇ ਜਥੇਦਾਰ ਗੜਗੱਜ ਗਿਆ ਸੀ, ਉਹ ਛੱਡਿਆ ਆ। ਦੇਖੋ, ਜੇ ਕੋਈ ਜਥੇ ਨਾਲ ਜਾਂਦਾ, ਕਿਸੇ ਨੂੰ ਕੀ ਪਤਾ ਕਿਸੇ ਦੇ ਮਨ ਦਾ। ਇਹ ਤਾਂ ਹੁਣ ਜਿਹੜੀਆਂ ਏਜੰਸੀਆਂ ਜਿਹੜੀਆਂ ਕਹਿੰਦੀਆਂ ਨੇ ਅਸੀਂ ਇਕੱਲੇ ਇਕੱਲੇ ਚੀਜ਼ ਛਾਣਬੀਣ ਪੱਤਰ ਛਾਣ ਕਰਦੇ ਹਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਇੱਧਰ ਵੀ ਜਾਂ- ਜਾਂਚ ਹੁੰਦੀ ਆ ਉਹਨਾਂ ਦੇ ਪੱਤਰਾਂ ਦੀ, ਗਾਹਾਂ ਜਾ ਕੇ ਵੀ ਹੁੰਦੀ ਆ। ਫਿਰ ਏਜੰਸੀਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹਦੇ ਮਨਸੂਬੇ ਕੀ ਨੇ, ਇਹ ਕਾਹਦੇ ਵਾਸਤੇ ਇੱਥੇ ਆਈ ਆ, ਕੀ ਕਰਨ ਆਈ ਹੈ। ਇੱਕ ਜਥੇ ਦਾ ਤਾਂ ਨਾਂ, ਇੱਕ ਸਿਰਫ ਜਥੇ ਦੇ ਨਾਲ ਜਾਣ ਕਰਕੇ ਜਥੇ ਦਾ ਨਾਂ ਬਦਨਾਮ ਹੋ ਗਿਆ। ਗੱਲ ਦਾ ਤਾਂ ਮਨਸੂਬਾ ਪਹਿਲਾਂ ਪਲੈਨਿੰਗ ਤਾਂ ਉਹਦੀ ਪਹਿਲਾਂ ਹੀ ਸੀਗੀ, ਉਸੇ ਟੈਲੀਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਅਤੇ ਸਰਕਾਰਾਂ ਉਹਨਾਂ ਦੇ ਪਤਾ ਨਹੀਂ ਲੱਗਦਾ ਵੀ ਉਹਨਾਂ ਨੂੰ ਕੀ ਚੱਲਦਾ ਸੀ ਪਲੈਨਿੰਗ ਇੱਥੋਂ, ਉੱਥੇ ਜਾ ਕੇ ਉਹਨੇ ਕੀ ਕਾਰਾ ਕਰਤਾ। ਇਹ ਸਾਨੂੰ ਜਾਣ ਬੁੱਝ ਕੇ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੇ ਉੱਤੇ ਟੈਗ ਲਾਏ ਜਾ ਰਹੇ ਨੇ। ਕੋਈ ਕੁਛ ਜਥੇਦਾਰ ਸਾਹਿਬ ਨੂੰ ਮਾੜਾ ਚੰਗਾ ਬੋਲ ਰਿਹਾ, ਜਥੇਦਾਰ ਸਾਹਿਬ ਦਾ ਕੀ ਕਸੂਰ ਆ ਉੱਥੇ? ਉਹਨੂੰ ਪਤਾ ਸੀ ਵੀ ਆਹ ਕੁਛ ਹੋਣਾ। ਇਹ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਜਥਾ ਉੱਥੋਂ ਆ ਵੀ ਇੱਕ ਉੱਥੋਂ ਬੀਬੀ ਹੈ ਨਹੀਂ ਗੀ।
ਪਰ ਜੋ ਸਰਬਜੀਤ ਕੌਰ ਨੇ ਕਰਤੂਤ ਕੀਤੀ ਹੈ, ਉਸ ਕਰਤੂਤ ਬਾਰੇ ਸਰਬਜੀਤ ਕੌਰ ਨੂੰ ਕੀ ਕਹੋਗੇ?
ਲਾਹਨਤਾਂ ਪਾਵਾਂਗੇ। ਉਹਨੇ ਜਿਹਨੇ ਆਪਦੇ ਬੱਚਿਆਂ ਦੀ ਪਰਵਾਹ ਨਹੀਂ ਮੰਨੀ, ਜਿਹਨੇ ਆਪਦੇ ਪਰਿਵਾਰ ਦੀ ਪਰਵਾਹ ਨਹੀਂ ਮੰਨੀ, ਉਹਨਾਂ ਨੂੰ ਛੱਡ ਕੇ ਚਲੀ ਗਈ, ਅਤੇ ਜਿਹੜੇ ਉੱਥੇ ਗਾਹਾਂ ਰੱਖਣ ਵਾਲੇ ਨੇ ਉਹਨਾਂ ਨੂੰ ਲੱਖ ਲਾਹਨਤ ਉਹਨਾਂ ਨੂੰ ਆ, ਤੇ ਜਿਹੜੇ ਆਪਦੇ ਜੰਮੇ ਜਾਇਆਂ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਜਿਹੜੇ ਢਿੱਡੋਂ ਜੰਮੇ ਉਹਨਾਂ ਦੀ ਪਰਵਾਹ ਨਹੀਂ ਕੀਤੀ, ਜਿਹੜਾ ਉਹਨਾਂ ਨੂੰ ਵਿਆਹ ਕੇ ਲੈ ਕੇ ਉਹਦੀ ਪਰਵਾਹ ਨਹੀਂ ਕੀਤੀ, ਪਿੰਡ ਦੀ ਪਰਵਾਹ ਨਹੀਂ ਕੀਤੀ, ਪਰਿਵਾਰ ਦੀ ਪਰਵਾਹ ਨਹੀਂ ਕੀਤੀ, punjab ਦੀ ਪਰਵਾਹ ਨਹੀਂ ਕੀਤੀ, ਉਹਨੇ ਇੱਥੋਂ ਦੇ ਜਿਹੜੇ ਹੈ ਕਲਚਰ ਦੀ ਉਹਦੀ ਪਰਵਾਹ ਨਹੀਂ ਕੀਤੀ, ਫਿਰ ਉਹਨਾਂ ਦੀ ਕੀ ਪਰਵਾਹ ਕਰੂਗੇ? ਉਹਨਾਂ ਨੂੰ ਤਾਂ ਇੱਕ ਮਿੰਟ ਲਾਊ ਛੱਡਣ ਨੂੰ, ਫਿਰ ਕੀ ਕਰਨਗੇ ਉਹ? ਜਿਹੜੇ ਦ- ਜਨਾਨੀ ਦੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਵੇ, ਤੇ ਇਹ ਤਾਂ ਹੁਣ ਉੱਥੋਂ ਹੀ ਸਰਕਾਰ ਨੂੰ, ਏਜੰਸੀਆਂ ਨੂੰ ਚਾਹੀਦਾ ਵੀ ਇਹਦੀ ਛਾਣਬੀਣ ਕਰਕੇ ਇਹ ਇਹਨੂੰ ਇੱਥੇ ਜੇਲ੍ਹ 'ਚ ਦੇਣਾ ਚਾਹੀਦਾ। ਕਈ ਕਹਿੰਦੇ ਨੇ ਉੱਥੇ ਮੋੜ ਕੇ ਲਿਆਉਣੀ, ਉੱਥੇ ਲੈ ਗਏ। ਮੈਨੂੰ ਉਹ ਉਹਨਾਂ ਨੂੰ ਮੇਰੇ ਸਵਾਲ ਆ ਉਹਨਾਂ ਲੋਕਾਂ ਨੂੰ, ਉਹਨੂੰ ਕੋਈ ਚੱਕ ਕੇ ਨਹੀਂ ਲੈ ਕੇ ਗਿਆ, ਧੱਕੇ ਨਾਲ ਨਹੀਂ ਲੈ ਕੇ ਗਿਆ, ਉਹ ਆਪਦੀ ਮਰਜ਼ੀ ਨਾਲ ਗਈ ਆ।
ਸਹੀ ਗੱਲ।
ਆਪਦੀ ਉਹਦੇ ਪਹਿਲਾਂ ਹੀ ਸ਼ੈਤਾਨੀ ਉਹਦੀ ਹਰਕਤ ਹੋ ਰਹੀ ਸੀ, ਪਹਿਲਾਂ ਹੀ ਉਹ ਆਪ ਕੇ ਸਾਰਾ ਕੁਝ ਛੱਡ ਕੇ ਉੱਥੇ ਚਲੀ ਗਈ। ਜੇ ਕੋਈ ਸਿੱਖਾਂ ਕੋਲੇ ਆ ਕੇ ਫਰਿਆਦ ਕਰੇ, ਉੱਥੇ ਬਹੂ ਬੇਟੀਆਂ ਛਡਾ ਕੇ ਜਾਂਦੇ ਰਹੇ ਆ, ਫੌ- ਜਿਹੜੀ ਸਾਡੀ ਫੌਜ ਜਾਂਦੀ ਰਹੀ ਆ, ਛਡਾਉਂਦੇ ਰਹੇ ਆ, ਇਹਦੇ ਵਿੱਚ ਕੋਈ ਅਥਕਥਨੀ ਨਹੀਂ, ਉਹ ਤਾਂ ਆਪ ਗਈ ਆ। ਕੋਈ ਫ- ਆ ਕੇ ਸਿੱਖਾਂ ਕੋਲੇ ਫਰਿਆਦ, ਜਿਹੜੇ ਰੌਲਾ ਪਾਉਂਦੇ ਫਿਰਦੇ ਨੇ, ਉਹ ਜਾ ਕੇ ਫਰਿਆਦ ਜਥੇਦਾਰ ਕੋਲੇ ਕਹਿਣ, ਸਾਰਾ ਕੁਝ ਹੋ ਸਕਦਾ। ਜਦੋਂ ਆਪਦੀ ਮਰਜ਼ੀ ਨਾਲ ਗਿਆ ਸੀ, ਕਰਾਉਣਾ ਕੀ ਇਹੋ ਜਿਹੀ ਖੱਚ ਤੋਂ? ਇਹੋ ਜਿਹੇ ਗਾਹਾਂ ਉਹ ਖੱਚ ਨੇ ਜਿਹੜੇ ਲੈ ਕੇ ਬੈਠੇ ਨੇ ਉਹਨਾਂ ਨੂੰ, ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹਨਾਂ ਉਹ ਗਾਹਾਂ ਉਹਨਾਂ ਦੇ ਵੀ ਰਫੜ ਪਊ, ਕੋਈ ਗੱਲ ਨਹੀਂ, ਕਿੰਨਾ ਚਿਰ ਰਹੂ ਉੱਥੇ? ਇੱਥੇ ਧੱਕੇ ਖਾਂਦੀ ਫਿਰੂਗੀ। ਨਾ ਉਹ ਕਹਿੰਦਾ ਧੋਬੀ ਦਾ ਕੁੱਟਾ ਘਰ ਦਾ, ਨਾ ਘਾਟ ਦਾ ਰਹਿਣਾ। ਜਿਹੜੇ ਸਾਨੂੰ ਅ, ਬਦਨਾਮ ਕਰਦੇ ਨੇ ਨਾ, ਐਂ ਹੋ ਗਿਆ ਜੀ, ਉਹ ਕਈ ਰੌਲਾ ਪਾ ਰਹੇ ਨੇ ਸੋਸ਼ਲ ਮੀਡੀਆ ਤੇ, ਅ, ਹੁਣ ਦੱਸਣ ਇਹਨਾਂ ਦਾ ਪਿਆਰ ਆ ਉੱਥੇ Pakistan ਨਾਲ, ਆਹ ਹੋ ਗਿਆ ਹੁਣ ਤੁਹਾਡੀਆਂ ਧੀਆਂ ਨੂੰ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਮੁਸਲਮਾਨਾਂ ਨੂੰ ਤੁਸੀਂ ਹਰ ਟਾਈਮ ਗਾਲਾਂ ਕੱਢਦੇ ਹੋ, ਸਾਡੇ ਸ- ਸਾਰੇ ਹਿੰਦੂ ਵੀ ਸਾਡੇ ਭਰਾ ਨੇ, ਮੁਸਲਮਾਨ ਵੀ ਸਾਡੇ ਭਰਾ, ਸਾਰਿਆਂ ਦਾ ਸਤਿਕਾਰ ਕਰਦੇ ਆ। ਹਰੇਕ ਧਰਮ ਦੇ ਵਿੱਚ ਖੱਚ ਬੰਦੇ ਹੁੰਦੇ ਨੇ, ਤੁਸੀਂ ਦੇਖਿਆ ਹੀ ਆ ਨਾ, ਤੇ ਕਿੰਨਾ ਰੌਲਾ ਪੈਂਦਾ ਹਰ ਟਾਈਮ। ਜਿਹੜੇ ਹਿੰਦੂ ਨੇ, ਜਿਹੜੇ ਇੱਥੋਂ ਦੇ ਭਾਰਤ ਵਾਲੇ ਨੇ, ਹਰ ਟਾਈਮ ਮੁਸਲਮਾਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਨੇ।
ਪਰ ਕਹਿੰਦੇ ਸੰਗਲ ਪਾ ਕੇ ਲਿਆਉਣਾ ਚਾਹੀਦਾ ਕਹਿੰਦੇ ਸਰਬਜੀਤ ਕੌਰ ਨੂੰ, ਜਿਵੇਂ ਤੁਸੀਂ ਅਕਸਰ ਕਹਿੰਦੇ ਵੀ ਹੁੰਦੇ ਹੋ।
ਤੇ ਅਸੀਂ ਕਿਉਂ ਲਈ ਸੰਗਲ ਪਾ ਕੇ? ਉਹ ਲਿਆਉਣ ਜਿਹੜੇ ਕਹਿੰਦੇ ਨੇ। ਅਸੀਂ ਖੱਚ ਤੋਂ ਕਰਾਉਣਾ ਕੀ ਆ? ਜਦੋਂ ਛੱਡ ਕੇ ਸਾਰਾ ਕੁਝ ਚਲੀ ਗਈ, ਆਪਦੀ ਮਰਜ਼ੀ ਨਾਲ ਗਏ, ਉਹਨੂੰ ਕੋਈ ਧੱਕੇ ਨਾਲ ਕਿਸੇ ਨੇ ਰੱਖਿਆ? ਅਸੀਂ ਕਰਾਉਣਾ ਕੀ ਇਹੋ ਜਿਹੀ ਤੋਂ?
ਕਹਿੰਦੇ ਇਸ ਮੁਲਕ ਦੇ ਕਾਨੂੰਨ 'ਚ ਲਿਆ ਕੇ ਉਸ ਨੂੰ ਸਜ਼ਾ ਦੇਣੀ ਚਾਹੀਦੀ ਜਿਸ ਨੇ।
ਦੇਣ ਫਿਰ ਸਜ਼ਾ, ਸਜ਼ਾ ਵਾਲੇ ਦੇਣ। ਇਹਨਾਂ ਨੇ ਪਾਸਪੋਰਟ ਬਣਾ ਕੇ ਭੇਜੀ ਆ ਉੱਥੇ, ਇਹ ਅੰਨੇ ਸੀਗੇ ਸਾਨੂੰ ਬਦਨਾਮ ਕਰਨ ਵਾਸਤੇ ਉੱਥੇ ਸਾਰਾ ਕੁਛ ਇਹਨਾਂ ਨੇ ਸਾਜ਼ਿਸ਼ ਰਚੀ ਗਈ ਆ। ਸਿੱਖਾਂ ਨੂੰ ਕੁਛ ਨਹੀਂ, ਸਾਡਾ ਕੋਈ ਨਹੀਂ ਉਹ ਹੈਗਾ, ਅਸੀਂ ਸੱਚ ਦੀ ਗੱਲ ਕਰਨੀ ਆ। ਜਿਹੜੇ ਅੱਜ ਉੱਥੇ ਰੌਲਾ ਪਾਉਂਦੇ ਫਿਰਦੇ ਨੇ, ਸਿੱਖਾਂ ਨੂੰ ਬਦਨਾਮ ਕਰਦੇ ਫਿਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਹਿੰਦੂਆਂ ਦੀਆਂ ਜ- ਜਿਹੜੀਆਂ ਕੁੜੀਆਂ ਨੇ, ਉਹ ਮੁਸਲਮਾਨਾਂ ਦੇ ਘਰ ਨਹੀਂ ਵਿਆਹੀਆਂ? ਆਰ ਐਸ ਐਸ ਦੇ ਕਿੰਨੇ ਬੰਦੇ ਨੇ?
ਸਹੀ ਗੱਲ।
ਮੈਂ ਕਿਹਦਾ ਕਿਹਦਾ ਨਾਂ ਲੈਵਾਂ? ਸਾਰੇ ਜਿੰਨੇ ਵੀ ਵੱਡੇ ਵੱਡੇ ਲੀਡਰ ਨੇ, ਸਾਰਿਆਂ ਦੇ ਮੁਸਲਮਾਨਾਂ ਦੇ ਘਰੇ ਵਿਆਹੀਆਂ ਹੋਈਆਂ ਨੇ। ਉਦੋਂ ਤੁਹਾਡੇ ਮੂੰਹ ਨੂੰ ਤੰਦ ਪੈ ਜਾਂਦੇ ਨੇ, ਊਂ ਤੁਸੀਂ ਪਿੱਟਦੇ ਰਹਿੰਦੇ ਹੋ, ਹਾਏ ਮੁਸਲਮਾਨ, ਹਾਏ ਮੁਸਲਮਾਨ।
ਜਦੋਂ ਤੁਹਾਡੀਆਂ ਬਹੂਆਂ ਨੂੰ, ਉਹ ਕੁੜੀਆਂ ਨੂੰ ਵਿਆਹ ਕੇ ਜਾਂਦੇ ਨੇ, ਉਦੋਂ ਤੁਸੀਂ ਸਾਰੇ ਵੱਡੇ ਵੱਡੇ, ਮੇਰੇ ਕੋਲ ਲਿਸਟ ਪਈ ਹੈ, ਮੈਂ ਸਾਰਿਆਂ ਨੂੰ।
ਤੁਹਾਡਾ ਸਟੈਂਡ ਕੀ ਹੈ? ਤੁਹਾਡਾ ਸਟੈਂਡ ਇਸ ਮਸਲੇ ਤੇ ਕੀ? ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਵਿਆਹ ਹੋ ਜਾਂਦੇ, ਇੱਕ ਪਾਸੇ ਕਹਿੰਦੇ ਖੱਚ ਤੋਂ ਅਸੀਂ ਕਰਾਉਣਾ ਕੀ ਹੈ। ਗੱਲ ਕਲੀਅਰ ਕਰੋ, ਹੋਣਾ ਕੀ ਚਾਹੀਦਾ?
ਮੈਂ ਕਿਹੜੀ ਮੈਂ ਜਿਹੜੀ ਗੱਲ ਕਹਿਣਾ, ਜਿਹੜਾ ਸਾਨੂੰ ਬਦਨਾਮ ਕਰਨੇ ਚਾਹੁੰਦਾ ਉਹਨਾਂ ਦੀ ਗੱਲ ਕਰਦਾ।
ਹੂੰ, ਠੀਕ ਹੈ।
ਉਹਨਾਂ ਦੀਆਂ ਵੀ ਕੁੜੀਆਂ ਉੱਥੇ ਵਿਆਹੀ ਨੇ, ਸਾਡੀ ਵਿਆਹੀ ਨਹੀਂ, ਉਹ ਤਾਂ ਆਪ ਜਾ ਕੇ ਉੱਥੇ ਧੱਕੇ ਖਾਦੇ ਨੇ ਉਹਨੇ। ਜਿਹੜੇ ਅਸੀਂ ਨਹੀਂ, ਨਾ ਅਸੀਂ ਉਹਨੂੰ ਲਿਆਈਏ ਨਾ ਅਸੀਂ ਵਾੜੀਏ, ਅਸੀਂ ਕਰਾਉਣਾ ਕੀ ਆ ਉਹਨਾਂ ਤੋਂ? ਸਾਡੀ ਕੁਛ ਨਹੀਂ। ਜਿਹੜੇ ਕੇਰਾਂ ਮਾਂ ਪਿਓ ਦੀ, ਆਪਦੇ punjab ਦੀ ਜਾਂ ਆਪਦੇ ਧਰਤੀ ਦੀ ਛੱਡ ਕੇ, ਆਪਦੇ ਵਸਿੰਦਿਆਂ ਦੀ, ਆਪਦੇ ਘਰ ਵਾਲਿਆਂ ਨੂੰ ਛੱਡ ਕੇ ਜਿਹੜਾ ਚਲੀ ਜਾਵੇ, ਉਹ ਤੋਂ ਇਹੋ ਜਿਹੀ ਖੱਚ ਤੋਂ ਕਰਾਉਣਾ ਕੀ ਆ? ਨਾਲੇ ਉਹ ਰੱਖ ਲੈਣਾ, ਫਿਰ ਉਹ ਰੱਖ ਲੈਣਗੇ ਉਹਨੂੰ। ਜਿਹੜੀ ਇੱਥੇ ਦੀ ਨਹੀਂ ਬਣੀ, ਉੱਥੇ ਦੀ ਬਣ ਜੂਗੀ। ਉਹਦੇ ਪੱਲੇ ਕੁਛ ਨਹੀਂ ਆਉਣਾ, ਧੋਬੀ ਵਾਲੇ ਕੁੱਤੇ ਦਾ ਕੰਮ ਬਣਨਾ, ਨਾ ਘਰ ਦਾ ਨਾ ਘਾਟ ਦਾ, ਇਸ ਧੱਕੇ ਖਾਂਦੀ ਫਿਰੂਗੀ, ਇੱਥੇ ਸਾਰਾ ਕੁਛ ਹੋਊਗਾ। ਤੇ ਬਾਕੀ ਜਿਹੜੀ ਸਰਕਾਰ ਆ ਉਹ ਦੇਖੇ ਉਹਨੂੰ ਕੀ ਉਹਦੇ ਕਾਨੂੰਨ ਦੇ ਵਿੱਚ ਕੀ ਲਿਖਿਆ ਉਹਦੇ ਬਾਰੇ, ਉਹਨੂੰ ਲਿਆ ਕੇ ਸਜ਼ਾ ਦੇਵੇ।
ਇਹ ਗੱਲ ਤੁਹਾਨੂੰ ਲੱਗਦਾ ਕਿ ਉਸ ਨੂੰ ਪਲਾਨ ਕੀਤਾ ਗਿਆ ਹੋਵੇਗਾ? ਕਿਉਂਕਿ ਉਹ ਕਹਿੰਦੇ ਉਹਦੇ ਘਰ ਆਲੀਸ਼ਾਨ ਕੋਠੀ ਸੀ ਪਿੰਡ ਦੇ ਵਿੱਚ, ਇੱਕ ਵਾਰ ਉਹਦੇ ਘਰੋਂ ਨਗਦੀ ਵੀ ਲੱਖਾਂ ਰੁਪਏ ਬਰਾਮਦ ਹੋਈ ਸੀ, ਔਰ ਉਸ ਗਰੀਬ ਇਨਸਾਨ ਨਾਲ ਉਸ ਮੁਲਕ ਦੇ ਵਿੱਚ ਜਾ ਕੇ ਬਸ ਗਈ ਜਿੱਥੇ ਤਾਂ ਪਹਿਲਾਂ ਹੀ ਗਰੀਬੀ 'ਚ ਆਟਾ ਗਿੱਲਾ।
ਇਹ ਤਾਂ ਹੁਣ ਉਹੀ ਦੱਸ ਸਕਦੇ ਵੀ ਕੀ ਪ੍ਰੋਬਲਮ ਹੋਣਾ। ਇਹ ਸੁਣਨ 'ਚ ਤਾਂ ਇਹ ਵੀ ਆਇਆ ਵੀ ਉਹਦੇ ਤੇ ਕੋਈ ਕੇਸ ਚੱਲਦਾ ਸੀ, ਉਹਨੂੰ ਦਸ ਸਾਲ ਦੀ ਕੈਦ ਹੋਣੀ ਸੀ, ਹੋ ਸਕਦਾ ਉਹਦੇ ਬਚਣ ਦੀ ਮਰ ਨਿਕਲੀ ਹੋਵੇ।
ਅੱਛਾ,
ਕੋਈ ਤਾਂ ਹੋ ਸਕਦਾ। ਜਿਹੜੇ ਲੋਕ ਰੌਲਾ ਪਾਉਂਦੇ, ਜਿਹੜਾ ਆਉਂਦਾ ਸੋਸ਼ਲ ਮੀਡੀਆ ਤੇ, ਜਿਹੜਾ ਕੁਛ ਉਹਦੇ ਪਿੰਡ ਦੇ ਸਰਪੰਚ ਨੇ ਕਿਹਾ ਵੀ ਅਸੀਂ ਤਾਂ ਕੋਈ ਵੈਰੀਫਿਕੇਸ਼ਨ ਕਰੀ ਨਹੀਂ। ਉਹਨੇ ਕਿਹਾ ਵੀ ਅਸੀਂ ਤਾਂ ਵੈਰੀਫਿਕੇਸ਼ਨ ਕਰੀ ਨਹੀਂ ਕੋਈ ਨਹੀਂ, ਅਸੀਂ ਤਾਂ ਕੋਈ ਮੋਹਰਾਂ ਨਹੀਂ ਲਾਈਆਂ ਉਹਨਾਂ ਤੇ। ਫਿਰ ਉਹਦੇ ਮੋਹਰਾਂ ਕਿਹਨੇ ਲਾਤੀਆਂ? ਕਿਉਂ ਭੇਜੀ ਇੱਥੋਂ ਦੇ ਮੁਲਕ ਨੇ? ਜਾਣਬੁੱਝ ਕੇ ਸਾਜ਼ਿਸ਼ਾਂ ਰਚੀਆਂ ਜਾਂ ਸਾਨੂੰ ਬਦਨਾਮ ਕੀਤਾ ਜਾ ਰਿਹਾ। ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਜਿਹੜਾ ਕੋਈ ਆਪਦੀ ਮਰਜ਼ੀ ਨਾਲ ਖੇਹ ਖਾਂਦਾ, ਜਿੱਥੇ ਮਰਜ਼ੀ ਧੱਕੇ ਖਾਵੇ।
ਪਰ ਅਸੀਂ ਅਕਸਰ ਕਹਿ ਦਿੰਦੇ ਹਾਂ, ਪਰ ਜਦੋਂ ਸਾਡੇ ਗੁਰੂ ਸਾਹਿਬ ਦੀ ਧਰਤੀ ਦੀ ਉਸਨੇ ਵਰਤੋਂ ਕੀਤੀ ਸਰਬਜੀਤ ਕੌਰ ਨੇ, ਉਸ ਦੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਸਰਬਜੀਤ ਕੌਰ
ਦੇਖੋ, ਉਹ ਤਾਂ ਮਿਲ ਗਈ ਸਜ਼ਾ ਤੁਹਾਨੂੰ,
ਮਿਲ ਗਈ?
ਸਜ਼ਾ ਦਿਓ।
ਜਿਹੜੀ ਸਾਰਿਆਂ ਦੇ ਮਨੋਂ ਲਹਿ ਗਈ, ਜਿਹੜੀ ਸਾਰਿਆਂ ਦੇ ਨਫ਼ਰਤ ਦਾ ਪਾਤਰ ਬਣ ਗਈ, ਉਹ ਤਾਂ ਮਰਿਆ ਨਾਲੋਂ ਵੱਧ ਹੋ ਗਈ।
ਹੂੰ,
ਉਹਦੀ ਕੀ ਇੱਜ਼ਤ ਰਹੀ? ਜੇ ਉਹਨੇ ਸਾਡੀ ਧਰਤੀ ਨੂੰ ਲਾਜ ਲਾਤੀ ਇੱਥੇ ਦੀ, ਜਾਂ ਉਹਦੇ ਪਰਿਵਾਰ ਨੂੰ ਲਾਜ ਲਾ ਕੇ ਤੁਰ ਗਈ। ਜਿਹੜੇ ਜੰਮੇ ਜਾਏ ਨੇ, ਪੋਤਿਆਂ ਵਾਲੇ ਦੱਸਦੇ ਨੇ ਵੀ ਦੋ ਪੋਤੇ ਨੇ ਉਹਦੇ, ਜਿਨ੍ਹਾਂ ਦੇ ਉਹਨੇ ਪਰਵਾਹ ਨਹੀਂ ਮੰਨੀ, ਤੇ ਉਹ ਤਾਂ ਖਤਮ ਹੋ ਗਈ, ਉਹ ਤਾਂ ਨਜ਼ਰਾਂ ਡਿੱਗ ਗਈ। ਮਰੇ ਨਾਲੋਂ ਤਾਂ ਜਿਹੜਾ ਉਹ ਜਿਹੜਾ ਉਹ ਨਾ ਮਰਿਆ ਤੋਂ ਵੱਧ ਹੋ ਗਈ। ਉਹਦਾ ਹੁਣ ਕੁਛ ਨਹੀਂ ਬਣਨਾ। ਉਹਦੇ ਲੱਕ ਉਹਦੇ ਲਾਹਨਤ ਹੀ ਜਿੰਨਾ ਚਿਰ ਜਿਉਂਦੀ ਰਹੂਗੀ, ਚਾਹੇ ਇੱਥੇ ਰਹੇ ਚਾਹੇ ਉੱਥੇ ਰਹੇ, ਉਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ।
ਤੁਹਾਨੂੰ ਲੱਗਦਾ ਇੱਥੇ ਆ ਜਾਊਗੀ ਉਹ?
ਚਾਹੇ ਆਵੇ ਨਾ ਆਵੇ, ਉਹਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਉਹਨੂੰ ਤਾਂ ਲਾਹਨਤ ਹੀ ਪੈਣੀ ਆ।
ਪਰ ਇਸ ਹੂੰ ਪਰ ਇਸ ਤਰੀਕੇ ਨਾਲ ਹੁਣ ਐਸ ਜੀ ਪੀ ਸੀ ਨੇ ਕਿਹਾ ਕਿ ਹੁਣ ਕਿਸੇ ਵੀ ਅਸੀਂ ਇਕੱਲਿਆਂ ਕਿਸੇ ਵੀ ਬੀਬੀ ਨੂੰ ਨਹੀਂ ਜਥੇ 'ਚ ਭੇਜਾਂਗੇ। ਲੱਗਦਾ ਕਿ ਹੋਰਾਂ ਦੇ ਰਾਹ ਇਸ ਨੇ ਔਖੇ ਕਰ ਦਿੱਤੇ, ਗੁਰੂ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾਣਾ ਕਈ ਸੰਗਤਾਂ ਨੇ।
ਦੇਖੇ, ਇਹ ਗਲਤ ਆ। ਜੇ ਕਿਸੇ ਨੂੰ ਇੱਕ ਦੀ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ, ਥੋੜ੍ਹਾ ਮਿਲਣੀ ਚਾਹੀਦੀ। ਹੁਣ ਹਰੇਕ ਪਹਿਲਾਂ ਵੀ ਕਿੰਨੇ ਸਾਲ ਹੋ ਗਏ, ਪਹਿਲਾਂ ਤੋਂ ਸਾਲਾਂ ਬੱਧੀਆਂ ਤੋਂ ਜਥੇ ਜਾਂਦੇ ਨੇ। ਗੁਰੂ ਅਰਜਨ ਦੇਵ ਆਪਣੇ ਆਪਣੇ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦੇ ਇੱਥੇ ਜਾਂਦੇ ਨੇ, ਵਿਸਾਖੀ ਨੂੰ ਜਾਂਦੇ ਨੇ, ਦੋ ਵਾਰੀ ਜਥਾ ਜਾਂਦਾ ਵੱਡੀ ਗਿਣਤੀ ਦੇ, ਉਹ ਵੀ ਜਾਂਦੇ ਰਹਿੰਦੇ ਨੇ। ਉਹਨਾਂ ਤਾਂ ਉਹਨਾਂ ਦੇ ਸਵਾਲ ਹੀ ਚੱਲਣ ਲੱਗ ਗਏ ਨਾ, ਬੀਬੀ ਨਾਲ ਫਟਾਫਟ ਕਹਿ ਤਾ ਉਹਨਾਂ ਨੇ, ਬਸ ਆਪਦੇ ਪੱਲਾ ਝਾੜ ਲਿਆ ਵੀ ਹੁਣ ਅਸੀਂ ਗਾਹਾਂ ਨੂੰ ਕਿਸੇ ਨੂੰ ਦਿੰਦੇ ਨਹੀਂ ਇਕੱਲੇ ਬੀਬੀ ਨੂੰ।
ਹੁਣ ਇਸ ਪੂਰੇ
ਯਾ ਸਭ ਤੋਂ ਪਹਿਲਾਂ ਤੇ ਮੈਂ ਦੋਸਤਾਂ ਅੱਗੇ ਮਾਜ਼ਰਤ ਕਰਨਾ ਕਿ ਉਹ ਸਵਾਲ ਪੁੱਛਣ ਵਾਲੇ ਨੇ ਸਵਾਲ ਹੀ ਐਸਾ ਪੁੱਛਿਆ,
ਹੂੰ। ਕੀ ਹੈ?
ਕਹਿੰਦਾ ਗਰੀਬ ਮੁਲਕ ਹੈ ਤੇ ਉੱਥੇ ਦੇ ਅੱਗੇ ਹੀ ਆਟਾ ਮਤਲਬ ਗਿੱਲਾ ਨਹੀਂ। ਓਏ ਯਾਰ, ਅੱਛਾ, ਬਾਕੀ ਅਮ, ਹੁਣ ਆਪਾਂ ਸੀਰੀਅਸ ਹੋ ਕੇ ਗੱਲ ਕਰਨੇ ਆ।
ਹਾਂਜੀ
ਕਿਤੇ ਸਾਲ 'ਚ ਇੱਕ ਅੱਧੀ ਵਾਰੀ ਹਾਸਾ ਆਉਂਦਾ, ਉਹ ਆ ਗਿਆ। ਤੇ ਹੁਣ ਗੱਲ ਇਹ ਵੇ ਯਾਹੀਆ ਕਿ ਇਹ ਗੱਲ ਠੀਕ ਏ ਇਹ ਨਿਹੰਗ ਸਿੰਘ ਦੀ ਕਿ ਉਹਨੇ ਸਿੱਖਾਂ ਦੇ ਜਜ਼ਬਾਤ ਨੂੰ ਮਜਰੂਹ ਕੀਤਾ, ਯਾਨੀ ਕਿ ਉਹਨਾਂ ਦੇ ਭਾਵਨਾਵਾਂ ਨੂੰ ਕਹਿੰਦੇ ਨੇ, ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਕਿਉਂਕਿ ਉਹਨੇ ਜਿਹੜਾ ਤਰੀਕਾ ਵਾਰਦਾਤ ਅਪਣਾਇਆ ਨਾ, ਉਹ ਟੋਟਲੀ ਰੋਂਗ ਹੈ।
ਹਾਂਜੀ ਹੂੰ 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 ਇਹਦੇ 'ਚ ਇਹ ਕਿ ਉਹ ਮੈਂ ਇੱਕ ਹੋਰ ਬੰਦੇ ਦੀ ਗੱਲ ਸੁਣਿਆ ਸੀ, ਉਹਨੇ ਕਿਹਾ ਜੀ ਮੁਹੱਬਤ, ਪਿਆਰ ਜਾਂ ਮਜ਼ਹਬ ਜਿਹੜਾ ਨਾ, ਉਹ ਚਲੋ ਜ਼ਾਤੀ ਵੀ ਅਗਲੇ ਬੰਦੇ ਦਾ ਮਸਲਾ ਹੈ, ਉਹ ਜੋ ਮਰਜ਼ੀ ਕਰੇ, ਮਜ਼ਹਬ ਵੀ ਚੇਂਜ ਕਰਨਾ ਚਾਹੁੰਦਾ ਤੇ ਉਹ ਕਰ ਸਕਦਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਉਹ ਅਗਰ ਮੁਹੱਬਤ ਵੀ ਕਰਨਾ ਚਾਹੁੰਦਾ ਤੇ ਕਰੇ, ਲੇਕਿਨ ਉਹਨੇ ਜਿਹੜੀਆਂ ਚੀਜ਼ਾਂ ਦਾ ਸਹਾਰਾ ਲਿਆ ਹੈ ਨਾ, ਮਤਲਬ ਕਿ ਗੁਰੂ ਦਾ ਸਹਾਰਾ ਲਿਆ, ਗੁਰੂ ਦੀ ਧਰਤੀ ਦਾ ਸਹਾਰਾ ਲਿਆ, ਫਿਰ ਉਹਨਾਂ ਜਥੇਦਾਰਾਂ ਨਾਲ ਆਏ ਨੇ, ਉਹਨੇ ਮਜ਼ਹਬ ਦਾ ਜਿਹੜਾ ਸਹਾਰਾ ਲਿਆ ਨਾ, ਉਹ ਉਹ ਗਲਤ ਹੈ।
ਹੂੰ ਹੂੰ ਹੂੰ
ਹਮੇਸ਼ਾ ਤੋਂ ਅਸੀਂ ਇਹੀ ਗੱਲ ਕਰਦੇ ਆ ਰਹੇ ਹਾਂ ਜਾਂ ਜ਼ਿਆਦਾਤਰ ਲੋਕ ਇਹੀ ਗੱਲ ਕਰਦੇ ਪਏ ਨੇ ਕਿ ਜਿਹੜਾ ਉਹਨੇ ਤਰੀਕਾ ਕੀਤਾ ਨਾ, ਉਹ ਤਰੀਕਾਕਾਰ ਗਲਤ ਹੈ।
ਹਾਂ, ਦੂਸਰਾ ਉਹ
ਬਾਕੀ ਉਹ ਜੋ ਮਰਜ਼ੀ ਕਰੇ, ਉਹਦੀ ਜ਼ਾਤੀ ਜ਼ਿੰਦਗੀ ਹੈ, ਲੇਕਿਨ
ਦੂਸਰਾ ਉਹਨਾਂ ਨੇ ਇਹ ਵੀ ਕਿਹਾ ਨਾ ਕਿ ਅਸੀਂ ਉਹਨੂੰ ਲਿਆ ਕੇ ਕੀ ਕਰਨਾ, ਜਿਹਨੇ ਆਪਣੇ ਪਿੰਡ ਦੀ, ਜਿਹਨੇ ਆਪਣੇ ਧਰਮ ਦੀ, ਜਿਹਨੇ ਆਪਣੇ punjab ਦੀ ਉਹ ਨਹੀਂ ਕੀਤੀ, ਖਾਤਰ ਨਹੀਂ ਕੀਤੀ, ਤੇ ਉਹਨੂੰ ਲਿਆ ਕੇ ਹੁਣ ਕੀ ਕਰਨਾ ਸੀ ਬਾਈ?
ਹਾਂਜੀ ਹਾਂਜੀ
ਦਫਾ ਕਰੋ, ਜਿੱਥੇ ਉਹ ਚਲੀ ਗਈ ਬਸ ਠੀਕ ਹੈ।
ਹੂੰ
ਬਾਕੀ ਦੂਸਰਾ ਹੈ ਕਿ ਉਹਨੇ ਆਖਿਆ ਕਿ ਉਹ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਤੇ ਉਹ ਉਹੀ ਗੱਲ ਹੈ ਕਿ ਇਹ ਕੀ ਪਤਾ ਕਿ ਨਾ ਇੱਧਰ ਦੀ ਰਵੇ ਤੇ ਨਾ ਉੱਧਰ ਦੀ ਰਵੇ।
ਹੂੰ ਇੱਕ ਹੋਰ ਗੱਲ ਜ਼ਕਰੀਆ ਕਿ ਉਹ ਬਵੰਜਾ ਸਾਲ ਕਹਿੰਦੇ ਉਹਦੀ ਉਮਰ ਹੈ।
ਬਾਕੀ ਸਲਾ
ਹਾਂ, ਨਹੀਂ, ਮੈਂ ਬਵੰਜਾ ਸਾਲ ਸੁਣਿਆ।
ਹਾਂ, ਅਠਤਾਲੀ ਸਾਲ। ਅੱਛਾ ਅੱਛਾ।
ਹਾਂਜੀ, ਬਵੰਜਾ ਸਾਲ ਉਮਰ ਹੈ ਤੇ ਦੋ ਅ, ਪੋਤਰੇ ਵਾਲੀ ਉਹਦੇ ਦੋ ਪੋਤਰੇ ਵੀ ਨੇ, ਪੁੱਤਰ ਤੇ ਹੈ ਹੀ ਨੇ, ਪੋਤਰੇ ਵੀ ਨੇ, ਮਤਲਬ ਕਿ ਦਾਦੀ ਹੈ ਉਹ।
ਹਾਂ,
ਤੇ ਉਹ ਇਹ ਚੀਜ਼ਾਂ ਇਹੋ ਜਿਹੀਆਂ ਹਰਕਤਾਂ ਕਰਦੇ, ਚਲੋ ਕੋਈ ਬੰਦਾ ਯੰਗ ਜਾਂ ਕੋਈ ਬੱਚਾ ਗਲਤੀ ਕਰੇ ਤੇ ਚਲੋ ਬੰਦਾ ਕਹਿੰਦਾ ਵੀ ਹੈ, ਇਹ ਤੇ ਫਿਰ ਜ- ਸੋਚੀ ਸਮਝੀ ਬੇਵਕੂਫੀ ਹੁੰਦੀ ਨਾ ਇਸ ਤਰ੍ਹਾਂ ਦੀ ਸਿਸਟਮ।
ਸਹੀ ਹੋ ਗਿਆ। ਹੂੰ ਮੈਂ ਯਾਰ ਬੜੀਆਂ ਵੀਡੀਓ ਕੱਲ੍ਹ ਦੀਆਂ ਵੇਖੀਆਂ, ਉਹਨਾਂ 'ਚ ਕਿਸੇ ਨੇ ਇਹ ਨਹੀਂ ਕਿਹਾ ਕਿ ਸਾਨੂੰ ਇਹ ਕੋਈ ਇਤਰਾਜ਼ ਨਹੀਂ ਕਿ ਇਸਲਾਮ ਕਬੂਲ ਕੀਤਾ ਨਹੀਂ ਕੀਤਾ, ਕਿਸੇ ਨੇ ਨਹੀਂ ਇਹ ਗੱਲ ਕੀਤੀ।
ਹਾਂਜੀ।
ਗੱਲ ਉਹਨਾਂ ਨੇ ਕਿਹਾ ਕਿ ਜਿਹੜਾ ਇਹਨੇ ਗਈ ਨਾ ਜੱਥੇ ਦੇ ਨਾਲ, ਯਾਨੀ ਕਿ ਜਿਸ ਅ, ਗਈ ਸੀ, ਯਾਨੀ ਕਿ ਜਿਸ ਮਕਸਦ ਵਾਸਤੇ ਉਹ ਗਈ ਸੀ ਉਹ ਪੂਰਾ ਨਹੀਂ ਕੀਤਾ, ਤੇ ਜਿਹੜਾ ਪਤਾ ਨਹੀਂ ਕੀ ਉਹ ਆਸ਼ਕੀ ਮਸ਼ੂਕੀਆਂ ਦੇ ਚੱਕਰਾਂ ਦੇ ਵਿੱਚ ਉਹਨੇ ਇਹ ਗਲਤ।
ਹੂੰ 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 ਮਤਲਬ ਕਿ ਜਿਹੜਾ ਉਹਦਾ ਆਪਣਾ ਮਕਸਦ ਸੀ ਉਹ ਉਹਨੇ ਪੂਰਾ ਕੀਤਾ, ਜਿਹੜਾ ਮਜ਼ਹਬ ਦਾ ਜਾਂ ਧਰਮ ਦਾ ਜਾਂ ਜਥੇ ਦਾ ਮਕਸਦ ਸੀ ਇੱਥੇ ਆਉਣ ਦਾ, ਉਹ ਉਹਦੇ ਬਜਾਏ ਉਹਨੇ ਆਪਣੇ ਜ਼ਾਤੀ ਮਫਾਦਾਤ ਵਾਸਤੇ ਉਹ ਚੀਜ਼ਾਂ ਇਸਤੇਮਾਲ ਕੀਤੀਆਂ ਸਾਰਾ।
ਹਾਂ, ਔਰ ਉਹਦੇ ਤੋਂ ਦੂਸਰਾ ਇੱਕ ਹੋਰ ਇਹ ਵੀ ਚੀਜ਼ ਹੈ ਯਾਰ ਕਿ ਠੀਕ ਹੈ, ਉਹਨੇ ਉਹ ਇਸਲਾਮ ਕਬੂਲ ਕੀਤਾ, ਉਹਨੇ ਵਿਆਹ ਕਰ ਲਿਆ, ਠੀਕ ਹੈ, ਲੇਕਿਨ ਗੱਲ ਕਰਨ ਦਾ ਮਕਸਦ ਇਹ ਵੇ ਕਿ ਇਹ ਇਹਨੂੰ Pakistan ਦੀ ਗੌਰਮੈਂਟ ਨੂੰ ਵੀ ਚਾਹੀਦਾ ਕਿ ਉਹਨੂੰ ਬਕਾਇਦਾ ਉਹਦਾ ਰਿਕਾਰਡ ਚੈੱਕ ਕੀਤਾ ਜਾਵੇ, ਸੋ ਏਜੰਟ ਨਾ ਹੋਵੇ, ਸੋ ਗੱਲਬਾਤ ਇਸ ਤਰ੍ਹਾਂ ਦੀ ਨਾ ਹੋਵੇ ਤੇ ਏਜੰਸੀਆਂ।
ਹੂੰ ਹਾਂ। ਉਹ ਇਹਦੀ ਮੈਂ ਤੁਹਾਨੂੰ ਦੱਸਣਾ ਨਾ ਕਿ ਇਹਦੇ ਵਿੱਚ ਨਾ ਜ਼ਿਕਰੀਆ ਭਲਾ ਕੀ ਹੁੰਦਾ, ਹੁਣ ਕਹਿੰਦੇ ਪਏ ਨਾ ਕਿ ਏਜੰਸੀਆਂ ਉੱਧਰ ਕੰਮ ਕਰ ਰਹੀਆਂ, ਏਜੰਸੀਆਂ ਇੱਧਰ ਵੀ ਕੰਮ ਕਰ ਸਕਣਗੀਆਂ, ਲੇਕਿਨ ਜਦੋਂ ਇੱਕ ਬੰਦਾ ਕਿਸੇ ਵੀ ਮੁਲਕ ਦੇ ਵਿੱਚ ਨਿਕਾਹ ਕਰ ਲੈਂਦਾ ਨਾ, ਸ਼ਾਦੀ ਕਰ ਲੈਂਦਾ, ਤੇ ਉਸ ਤੋਂ ਬਾਅਦ ਉਹ ਅਜ਼ਾਇਲਮ ਅਪਲਾਈ ਕਰ ਦਿੰਦਾ, ਮਤਲਬ ਕਿ ਜਾ ਕੇ ਅਦਾਲਤ 'ਚ ਦੱਸ ਦਿੰਦਾ ਕਿ ਵੀ ਮੈਂ ਭਾਈ ਨਿਕਾਹ ਕੀਤਾ ਇੱਥੋਂ ਦੇ ਰ- ਉਹ ਸ਼ਹਿਰੀ ਨਾਲ, ਤੇ ਫਿਰ ਉਹ ਅਦਾਲਤ ਦਾ ਤੇ ਉਸ ਬੰਦੇ ਦਾ ਮਸਲਾ ਹੋ ਜਾਂਦਾ। ਜਿੰਨੀ ਦੇਰ ਅਦਾਲਤ ਦਾ ਕੋਈ ਨਵਾਂ ਫੈਸਲਾ ਜਾਂ ਅਦਾਲਤ ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਨਾ ਪੁਲਿਸ ਕੁਛ ਕਰ ਸਕਦੀ, ਨਾ ਏਜੰਸੀ ਤੇ ਨਾ ਕੋਈ ਮਤਲਬ ਕਿ ਕੋਈ ਹੋਰ ਅਦਾਰਾ ਉਹਨਾਂ ਦੇ ਖਿਲਾਫ ਜਾ ਸਕਦਾ। ਸਿਰਫ ਅਦਾਲਤ ਆਪਣਾ ਕੰਮ ਕਰ ਸਕਦੀ। ਅਦਾਲਤ ਆਪਣਾ ਕੰਮ ਕਰੇਗੀ, ਫਿਰ ਫੈਸਲਾ ਸੁਣਾਏਗੀ, ਉਸ ਹਿਸਾਬ ਨਾਲ ਫਿਰ ਜਿਹੜਾ ਅਦਾਰਾ ਕੋਈ ਵੀ ਹੈ ਉਹ ਉਹਦੇ ਤੇ ਇੰਪਲੀਮੈਂਟ ਕਰਦਾ ਹੈ।
ਹਾਂ,
ਹੋਰ ਵੈਸੇ ਤੇ ਉਹਨੇ ਜਾਣਾ ਤੇ ਵਾਪਸ ਹੀ ਹੈ, ਉਹ ਤੇ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੇ ਭੇਜ ਦੇਣਾ। ਜੇ ਉਹ ਮਤਲਬ ਕਿ ਅਗਰ ਉਹਨਾਂ ਨੇ ਅਦਾਲਤ ਨੇ ਉਹਦੇ ਖਿਲਾਫ ਵੀ ਬਿਆਨ ਦੇ ਦਿੱਤਾ, ਉਹਦੇ ਹੱਕ 'ਚ ਵੀ ਫੈਸਲਾ ਦੇ ਦਿੱਤਾ, ਫਿਰ ਵੀ ਕੋਈ ਨਾ ਕੋਈ ਐਸਾ ਤਰੀਕਾ ਨਿਕਲ ਹੀ ਜਾਂਦਾ ਹੈ ਕਿ ਵੀ ਉਹ ਤੁਸੀਂ ਕਿਸੇ ਹੋਰ ਮੁਲਕ ਦਾ ਸ਼ਹਿਰੀ ਰੱਖ ਤੇ ਨਹੀਂ ਨਾ ਸਕਦੇ। ਉਹਨੂੰ ਜਾਂ ਤੇ ਫਿਰ Pakistan ਦੀ ਸ਼ਹਿਰੀਅਤ ਦੇਣੀ ਪਏਗੀ ਤੇ ਜਾਂ ਫਿਰ ਮਤਲਬ ਕਿ ਉਹ ਉਹਨੂੰ ਭੇਜਣਾ ਪਏਗਾ।
ਬਿਲਕੁਲ ਸਹੀ ਗੱਲ, ਬਿਲਕੁਲ। ਹੂੰ
ਇੱਕ ਹੋਰ ਗੱਲ ਜਿਹੜਾ ਕਹਿੰਦੇ ਨੇ ਕਿ ਉਹਨਾਂ ਨੇ ਵਿੱਚ ਗੱਲਾਂ ਗੱਲਾਂ ਦੇ ਵਿੱਚ ਗੱਲ ਕੀਤੀ ਸੀ, ਜਿਹੜੀ ਤੁਸੀਂ ਗੌਰ ਨਹੀਂ ਕੀਤੀ, ਉਹਨਾਂ ਨੇ ਗੱਲਾਂ ਜਿਹੀਆਂ ਕੀਤੀ ਸੀ ਕਿ ਹੋ ਸਕਦਾ ਹੈ ਕਿ ਕਿਧਰੇ ਇਹ ਕਿਸੇ ਨੇ ਪੁਆਇੰਟ ਕੀਤੀ ਹੋਵੇ, ਏਜੰਸੀ ਨੇ ਕਿਸੇ ਨੇ ਜਾਂ ਕਿਸੇ ਨੇ, ਕਿਉਂਕਿ ਉਹਦੀ ਇੱਥੇ ਕੋਠੀ ਵੀ ਸੀ, ਉਹਦੇ ਕੋਲ ਸਾਰਾ ਕੁਝ ਪੈਸਾ ਵੀ ਸੀ, ਤੇ ਉਹ ਗਰੀਬੜੇ ਜਿਹੇ ਨਾਲ ਇੱਥੇ ਆਣ ਕੇ ਵਿਆਹ ਕਰ ਲਈ, ਜੋ ਕਿ ਕੌਮ ਦਾ ਵੀ ਮੇਰਾ ਖਿਆਲ ਨਾਈ ਏ, ਤੇ ਉਹਦੇ ਨਾਲ ਵਿਆਹ ਕਰਨ ਵਾਸਤੇ ਉਹ ਕਿਵੇਂ ਰਾਜ਼ੀ ਹੋ ਸਕਦੀ?
ਹੂੰ ਹਾਂ,
ਹੋ ਸਕਦਾ ਕਿ ਕਿਸੇ ਨੇ ਕਿਸੇ ਮਕਸਦ ਦੇ ਤਹਿਤ ਭੇਜੀ ਹੋਵੇ।
ਨਹੀਂ, ਕਹਿ ਰਹੇ ਨੇ ਕਿ ਕਹਿੰਦੇ ਨੇ ਕਿ ਬਾਰਾਂ ਸਾਲ ਤੋਂ ਉਹ ਆਪਸ ਚ ਰਾਬਤੇ 'ਚ ਸੀ।
ਨੌ ਸਾਲ ਤੋਂ।
ਅੱਛਾ, ਨੌ ਸਾਲ ਤੋਂ ਆਪਸ 'ਚ ਰਾਬਤੇ ਤੇ ਸੀ, ਮਤਲਬ ਕਿ ਗੱਲਬਾਤ ਉਹਨਾਂ ਦੀ ਡੇਲੀ ਹੁੰਦੀ ਸੀ, ਵੀਡੀਓ ਕਾਲ ਵੀ ਹੁੰਦੀ ਸੀ, ਸਾਰਾ ਕੁਝ ਹੁੰਦਾ ਸੀ।
ਹਾਂ। ਹੂੰ, ਤੇ ਇਹ ਵੀ ਸ਼ਾਦੀਸ਼ੁਦਾ ਇੱਥੋਂ ਵਾਲਾ ਵੀ।
ਇਹ ਵੀ ਇਹਦੇ ਵੀ ਬਾਲ ਬੱਚੇ ਨੇ, ਬਸ ਇਹ ਵੀ ਕਿ ਤਾਰ ਜੁੜ ਜਾਗੇ ਜਾਂ ਜੋ ਵੀ ਅੱਲਾ ਬਿਹਤਰ ਜਾਣਦਾ।
ਹੂੰ।
ਬਾਕੀ ਵੀਡੀਓ ਦੋਸਤੋ ਕੈਸੀ ਲੱਗੀ ਜ਼ਰੂਰ ਦੱਸਿਆ ਜੇ, ਤੇ ਮਿਲਦੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।